ਹੋ ਖੰਡਾ ਹੀ ਫੜਾਉਣਾ ਹੈ ਬੈਰਾਗੀ ਸਾਧ ਨੂੰ, ਟੁੰਮ ਕੇ ਜਗਾਉਣਾ ਹੈ ਬੈਰਾਗੀ ਸਾਧ ਨੂੰ। ਹੋ ਟੁੰਮ ਕੇ ਜਗਾਉਣਾ ਹੈ ਬੈਰਾਗੀ ਸਾਧ ਨੂੰ। ਹੋ ਟੁੰਮ ਕੇ ਜਗਾਉਣਾ ਹੈ ਬੈਰਾਗੀ ਸਾਧ ਨੂੰ, ਹੋ ਬੈਰਾਗੀ ਸਾਧ ਨੂੰ। ਟੁੰਮ ਕੇ ਜਗਾਉਣਾ ਹੈ ਬੈਰਾਗੀ ਸਾਧ ਨੂੰ, ਟੁੰਮ ਕੇ ਜਗਾਉਣਾ ਹੈ ਬੈਰਾਗੀ ਸਾਧ ਨੂੰ। ਹੋ ਬੈਰਾਗੀ ਸਾਧ ਨੂੰ, ਹਾਂ, ਹੋ ਟੁੰਮ ਕੇ ਜਗਾਉਣਾ, ਹੋ ਟੁੰਮ ਕੇ ਜਗਾਉਣਾ ਹੈ ਬੈਰਾਗੀ ਸਾਧ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਿੱਖ ਦੁਨੀਆ ਦੇ ਜਿਸ ਵੀ ਕੋਨੇ ਦੇ ਵਿੱਚ ਵਸਦੇ ਨੇ, ਆਪਣੇ ਗੁਰੂਆਂ ਦੇ ਪਾਵਨ ਦਿਹਾੜੇ ਮਨਾਉਣੇ ਕਦੇ ਨਹੀਂ ਭੁੱਲਦੇ। ਸੋ ਅੱਜ ਇਟਲੀ ਦੀ ਧਰਤੀ ਤੇ ਰੌਣਕਾਂ ਲੱਗੀਆਂ ਨੇ। ਰਾਜਧਾਨੀ ਰੋਮ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਪ੍ਰੇਨਸਤੀਨਾ ਦੀਆਂ ਸੰਗਤਾਂ ਵੱਲੋਂ ਮਨਾਉਣਾ ਕੀਤਾ ਗਿਆ ਵਾ। ਜੇ ਮੈਂ ਗੱਲ ਕਰਦਾ ਜਾਵਾਂ ਕਿ ਇਸ ਦਿਹਾੜੇ ਦੇ ਉੱਤੇ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲਿਆਂ ਦਾ ਢਾਡੀ ਜਥਾ ਪਹੁੰਚਿਆ ਵਾ, ਜਿਨ੍ਹਾਂ ਵੱਲੋਂ ਕਿ ਆਈਆਂ ਹੋਈਆਂ ਸੰਗਤਾਂ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਜਾਊਗਾ। ਹੋਰ ਵੀ ਬਹੁਤ ਸਾਰੇ ਉਹਨਾਂ ਦੇ ਨਗਮੇ ਆ ਜਿਹੜੇ ਉਹ ਇਹਨਾਂ ਦਿਨਾਂ ਦੇ ਵਿੱਚ ਮਸ਼ਹੂਰ ਹੋਏ ਆ। ਆਸ ਆ ਕਿ ਉਹ ਇਹਨਾਂ ਨਗਮਿਆਂ ਦੇ ਨਾਲ ਵੀ ਆਈਆਂ ਹੋਈਆਂ ਸੰਗਤਾਂ ਨੂੰ ਕੁਝ ਸੇਧ ਦੇਣਗੇ। ਆਓ ਆਪਾਂ ਚੱਲਦੇ ਹਾਂ ਇਟਲੀ ਦੀ ਰਾਜਧਾਨੀ ਰੋਮ ਤੇ ਵੇਖਦੇ ਹਾਂ ਕਿ ਇੱਥੇ ਵਸਦੇ ਸਿੱਖਾਂ ਵੱਲੋਂ ਕਿਸ ਖਾਲਸਾਈ ਜਾਹੋ ਜਲਾਲ ਦੇ ਨਾਲ ਆਪਣੇ ਜਿਹੜੇ ਗੁਰੂਆਂ ਦੇ ਪੁਰਬ ਮਨਾਉਣੇ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ ਤੁਹਾਨੂੰ ਸੰਗਤਾਂ ਦੇ ਨਾਲ ਸਨਮੁਖ ਵੀ ਕਰਾਂਗੇ। ਸੋ ਆਓ ਚੱਲਦੇ ਹਾਂ ਇਟਲੀ ਦੀ ਰਾਜਧਾਨੀ ਰੋਮ, ਸ੍ਰੀ ਗੁਰੂ ਨਾਨਕ ਦਰਬਾਰ ਪ੍ਰੇਨਸਤੀਨਾ ਤੇ ਵੇਖਦੇ ਹਾਂ ਇਸ ਮਹਾਨ ਸਮਾਗਮ ਦੇ ਸਾਰੇ ਲਾਈਵ ਦ੍ਰਿਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਰੋਮਾ ਵਿਖੇ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਢਾਡੀ ਜੱਥਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਲਾਂਡਰਾਂ ਵਾਲੇ ਉਹਨਾਂ ਨੇ ਪਹੁੰਚ ਕੇ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਿਆ ਤੇ ਲਾਸੀਓ ਦੀਆਂ ਗੁਰੂ ਘਰ ਦੀਆਂ ਸਮੂਹ ਕਮੇਟੀਆਂ ਸੰਗਤਾਂ ਗੁਰੂ ਘਰ ਵਿੱਚ ਪਹੁੰਚੀਆਂ, ਜਿਨ੍ਹਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਕਿਹਾ ਗਿਆ। ਸੋ ਇਹ ਪ੍ਰਬੰਧ ਨੌਜਵਾਨ ਵੀਰਾਂ ਵੱਲੋਂ ਕੀਤਾ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬਹੁਤ ਦੂਰੋਂ ਨੇੜੋਂ ਚੱਲ ਕੇ ਆਈ ਸਾਧ ਸੰਗਤ ਦਾ ਬਹੁਤ ਧੰਨਵਾਦ। ਇੱਦਾਂ ਹੀ ਨੌਜਵਾਨ ਸੇਵਾ ਕਰਦੇ ਰਹਿਣਗੇ, ਅੱਗੇ ਵੀ ਸੇਵਾ ਕਰਦੇ ਨੇ, ਹੁਣ ਵੀ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਫਿਰ ਮਨਾਇਆ ਜਾਵੇਗਾ। ਇੱਦਾਂ ਹੀ ਨੌਜਵਾਨ ਸੇਵਾ ਕਰਨਗੇ ਵੱਧ ਚੜ੍ਹ ਕੇ। ਉਦੋਂ ਵੀ ਜਥਾ ਤਗੜਾ ਹੀ ਸੱਦਿਆ ਜਾਵੇਗਾ, ਇਸ ਤੋਂ ਵੱਧ ਵੱਧ ਚੜ੍ਹ ਕੇ ਜਥਾ ਬੁਲਾਇਆ ਜਾਵੇਗਾ। ਬਹੁਤ ਬਹੁਤ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.